ਫਿਰ ਕਰਤਾਰਪੁਰ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਜਾ ਲਹਿਣਿਆ ਪੱਕੇ ਤੌਰ ਤੇ ਆ। ਕਹਿੰਦੇ ਮਹਾਰਾਜ ਪੱਕੇ ਤੌਰ ਤੇ? ਕਹਿੰਦੇ ਹਾਂ, ਅਜੇ ਤੂੰ ਵੇਖਣ ਆਇਆ, ਅਜੇ ਤੇਰਾ ਅੱਧਾ ਕੁ ਮਨ ਹੈ। ਕਹਿੰਦੇ ਮਹਾਰਾਜ ਉਹ ਕੁਝ ਗੱਲਾਂ ਸਮਝਾਈਆਂ ਨਹੀਂ ਮੈਂ ਆਪਣੇ ਬੱਚਿਆਂ ਨੂੰ, ਕਾਰੋਬਾਰ ਸਭ ਕੁਝ ਦੁਕਾਨ ਸਮਝਾ ਕੇ ਆਵਾਂ। ਕਹਿੰਦੇ ਸਭ ਕੁਝ ਸਮਝਾਇਆ, ਜੇ ਆਉਣਾ ਫਿਰ ਪੱਕੇ ਤਰ੍ਹਾਂ ਹੀ ਤੇ ਭੇਟਾ ਲੈ ਕੇ ਆਈ ਕੋਈ, ਗੁਰੂ ਕੋਲ ਖਾਲੀ ਹੱਥ ਨਹੀਂ ਆਈ, ਭੇਟਾ ਲੈ ਕੇ ਆਈ ਕੋਈ। ਮਹਾਰਾਜ ਸਤ ਵਚਨ। ਚਲੇ ਗਏ। ਹੁਣ ਪੰਜ ਸੱਤ ਦਿਨ ਰਹਿ ਕੇ ਗਏ ਨੇ, ਗੁਰੂ ਨਾਨਕ ਦੇ ਘਰ ਦੀ ਕੁਝ ਵਿਉਂਤਬੰਦੀ ਸਿੱਖ ਲਈ, ਕਿੱਥੇ ਕੀ ਭੇਟਾ ਚਾਹੀਦੀ, ਗੁਰੂ ਨਾਨਕ ਕੌਣ ਹੈ। ਚਲੇ ਗਏ, ਘਰ ਪਰਿਵਾਰ ਸਭ ਕੁਝ ਬੱਚਿਆਂ ਨੂੰ ਸਮਝਾ ਕੇ ਸੌਂਪ ਕੇ ਵਾਪਸ ਆ ਗਏ। ਜਿੱਦਣ ਹੁਣ ਆਏ ਨਾ ਪੱਕੇ ਤੌਰ ਤੇ, ਦੋ ਚੀਜ਼ਾਂ ਭੇਟਾ 'ਚ ਲੈ ਕੇ ਆਏ। ਇੱਕ ਚਟਾਈ ਚੁੱਕੀ ਹੋਈ ਹੈ, ਦੱਬ ਦੀ ਬਣੀ ਹੋਈ। ਤੁਹਾਡੇ 'ਚ ਵੱਡੀਆਂ ਉਮਰਾਂ ਦੇ ਬੈਠੇ ਨੇ, ਡਿੱਬ ਦੀ ਬਣੀ ਹੋਈ ਚਟਾਈ ਜਿਹੜੀ ਹੈ ਪਹਿਲਾਂ ਧਰਮਸ਼ਾਲਾ ਵਿੱਚ ਗੁਰਦੁਆਰਿਆਂ 'ਚ ਵਿਛਾਈਆਂ ਜਾਂਦੀਆਂ ਸੀ, ਦਿੱਬ ਤੋਂ ਬੁਣ ਕੇ ਰੱਖਣੀ। ਇਹ ਚੀਜ਼ਾਂ ਸਾਧ ਸੰਗਤ ਸਾਨੂੰ ਕਲਚਰ ਵਿੱਚ ਕਿਤੇ ਨਾ ਕਿਤੇ ਸਾਂਭ ਕੇ ਆਉਣ ਵਾਲੇ ਬੱਚਿਆਂ ਨੂੰ ਵਿਖਾਉਣੀਆਂ ਪੈਣਗੀਆਂ ਵੀ ਡਿੱਬ ਕਿਹਨੂੰ ਕਹਿੰਦੇ ਨੇ, ਕਿਉਂਕਿ ਉਹਦੀ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਹੈ, ਤਾਂ ਫਿਰ ਉਹ ਚੀਜ਼ਾਂ ਵਿਖਾਉਣੀਆਂ ਪੈਣਗੀਆਂ। ਮੈਂ ਪ੍ਰਬੰਧਕਾਂ ਉੱਤੇ ਇੱਕ ਜਗ੍ਹਾ ਤੇ ਬਹੁਤ ਖੁਸ਼ ਹੋਇਆ, ਜਿੱਥੇ ਰਾਏਕੋਟ ਗੁਰਦੁਆਰਾ ਟਾਹਲੀਆਣਾ ਸਾਹਿਬ ਹੈ ਨਾ, ਉੱਥੇ ਪ੍ਰਬੰਧਕਾਂ ਨੇ ਚੰਗੇ ਸਿਆਣੇ ਕਿਸੇ ਪ੍ਰਬੰਧਕ ਨੇ ਸੋਚ ਰੱਖ ਕੇ ਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸਥਾਨ ਹੈ, ਉਹ ਜਗ੍ਹਾ ਉੱਤੇ ਥੋੜ੍ਹੇ ਜਿਹੇ ਕਾਹੀ ਬੀਜੀ ਹੋਈ ਹੈ। ਕਾਹੀ ਪਤਾ ਕਿਉਂ? ਉਸ ਜਗ੍ਹਾ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੂਰੇ ਮਾਹੀ ਕੋਲੋਂ ਆਪਣੇ ਸਾਹਿਬਜ਼ਾਦਿਆਂ ਦੀ ਵਾਰਤਾ ਸੁਣੀ ਕਿ ਸਰਹੰਦ ਦੀ ਧਰਤੀ ਤੇ ਸਾਹਿਬਜ਼ਾਦਿਆਂ ਤੇ ਮਾਂ ਗੁਜਰੀ ਨਾਲ ਕੀ ਬੀਤੀ। ਉੱਥੇ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਦੀ ਨੋਕ ਨਾਲ ਸਾਕਾ ਸੁਣਦਿਆਂ ਜੜੋਂ ਮੂਲੋਂ ਪੁੱਟ ਕੇ ਕਾਹੀ ਦਾ ਬੂਟਾ ਰੋਹ ਵਿੱਚ ਕਿਹਾ ਸੀ, ਲੈ ਹੁਣ ਜ਼ੁਲਮ ਕਰਨ ਵਾਲੇ ਤੁਰਕਾਂ ਦੀ ਜੜ ਪੁੱਟੀ ਗਈ ਹੈ, ਜ਼ੁਲਮ ਕਰਨ ਵਾਲੇ ਤੁਰਕਾਨਾ ਰਾਜ ਦੀ ਜੜ ਪੁੱਟੀ ਗਈ। ਕਾਹੀ ਦਾ ਬੂਟਾ ਪੁੱਟ ਦਿੱਤਾ। ਉਹ ਕਾਹੀ ਉੱਥੇ ਥੋੜ੍ਹੀ ਜਿਹੀ ਲਾਈ ਹੈ ਪ੍ਰਬੰਧਕਾਂ ਨੇ, ਕਿਉਂ? ਇਤਿਹਾਸ ਲਿਖਿਆ ਬੱਚਿਆਂ ਨੂੰ ਵਿਖਾਉਣ ਵਾਸਤੇ ਵੀ ਇਹਨੂੰ ਕਾਹੀ ਕਹਿੰਦੇ ਨੇ। ਹੁਣ ਜਿਹੜੇ ਬੱਚੇ ਸ਼ਹਿਰਾਂ 'ਚ ਰਹਿੰਦੇ ਉਹਨਾਂ ਨੂੰ ਕੀ ਪਤਾ ਕਾਹੀ ਦਾ ਬੂਟਾ ਕਿਹੋ ਜਿਹਾ ਹੁੰਦਾ। ਕਾਹੀ ਦੇ ਬੂਟੇ ਉੱਥੇ ਬੀਜੇ ਨੇ, ਐਦਾਂ ਦੀ ਕਾਹੀ ਹੁੰਦੀ ਹੈ। ਇਹ ਚੀਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਦੀ ਨੋਕ ਨਾਲ ਕਾਹੀ ਦਾ ਬੂਟਾ ਜੜੋਂ ਪੁੱਟ ਦਿੱਤਾ। ਐਦਾਂ ਕਰਕੇ ਕੁਝ ਚੀਜ਼ਾਂ ਸਾਂਭਣੀਆਂ ਪੈਣਗੀਆਂ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਜਦੋਂ ਦੂਜੀ ਵਾਰ ਆਏ ਨਾ, ਇੱਕ ਦਿੱਬ ਦੀ ਬਣੀ ਚਟਾਈ, ਇੱਕ ਕੱਪੜੇ 'ਚ ਬੰਨਿਆ ਹੋਇਆ ਲੂਣ ਦਾ ਵੱਡਾ ਡਲਾ।
ਹੁਣ ਲੂਣ ਦਾ ਡਲਾ ਤਾਂ ਦੱਸਣ ਦੀ ਲੋੜ ਨਹੀਂ ਪੈਣੀ, ਉਹ ਤਾਂ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਸੜਕਾਂ ਤੇ ਰੜਿਆਂ ਰੇਹੜਿਆਂ ਤੇ ਰੱਖ ਕੇ ਵੇਚਦੇ ਨੇ, ਪੀਸ ਕੇ ਦਿੰਦੇ ਨੇ। ਲੂਣ ਦਾ ਵੱਡਾ ਡਲਾ ਚੁੱਕਿਆ ਹੋਇਆ, ਇੱਕ ਚਟਾਈ ਚੁੱਕੀ ਹੈ, ਦੋਏ ਚੀਜ਼ਾਂ ਲਿਆ ਕੇ ਭੇਂਟ ਕੀਤੀਆਂ। ਪੱਕੇ ਤੌਰ ਤੇ ਆ ਗਏ ਨੇ ਕਰਤਾਰਪੁਰ। ਕਰਤਾਰਪੁਰ ਦਾ ਵਾਸੀ ਕਿਵੇਂ ਬਣਨਾ, ਗੁਰੂ ਨਾਨਕ ਦੇ ਘਰ ਵਿੱਚ ਕਿਵੇਂ ਪਾਸ ਹੋਣਾ? ਜਦੋਂ ਭਾਈ ਲਹਿਣੇ ਨੇ ਦੋਵਾਂ ਚੀਜ਼ਾਂ ਰੱਖੀਆਂ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਲਹਿਣਿਆ ਭੇਟਾ ਤੇ ਲੈ ਆਇਆ, ਇਹਦੇ ਅਰਥਾਂ ਦਾ ਪਤਾ ਹੈ? ਕਹਿੰਦੇ ਮਹਾਰਾਜ ਸਮਝਾ ਦਿਓ। ਕਹਿੰਦੇ ਭੇਟਾ ਤਾਂ ਲੈ ਆਇਆ, ਭੇਟਾ ਦੇ ਅਰਥ ਦਾ ਪਤਾ ਹੈ? ਮਹਾਰਾਜ ਸਮਝਾ ਦਿਓ। ਕਹਿੰਦੇ ਲੂਣ ਦਾ ਡਲਾ ਭੇਂਟ ਕੀਤਾ, ਤੂੰ ਦੋਵੇਂ ਚੀਜ਼ਾਂ ਬੜੀ ਸੋਚ ਸਮਝ ਕੇ ਲਿਆਇਆ, ਦੋਵਾਂ ਚੀਜ਼ਾਂ ਦਾ ਕੋਈ ਅਰਥ ਹੈ, ਕੋਈ ਲੌਜਿਕ ਹੈ। ਸੁਣਿਓ ਕੀ ਹੈ। ਲੂਣ ਦਾ ਡਲਾ ਲਿਆਂਦਾ, ਨਮਕ ਕਾਹਦੇ ਵਿੱਚ ਪਾਇਆ ਜਾਂਦਾ? ਸਬਜ਼ੀ ਭਾਜੀ ਦਾਲ ਵਿੱਚ। ਨਮਕ ਤੋਂ ਬਗੈਰ ਦਾਲ ਸਬਜ਼ੀ ਸਵਾਦ ਨਹੀਂ ਬਣਦੀ, ਤੁਹਾਨੂੰ ਪਤਾ, ਤੁਸੀਂ ਰੋਜ਼ ਛਕਦੇ ਹੋ। ਨਮਕ ਤੋਂ ਬਗੈਰ ਦਾਲ ਭਾਜੀ ਸਬਜ਼ੀ ਸਵਾਦ ਨਹੀਂ ਬਣੇਗੀ। ਪਰ ਬੜੀ ਕਮਾਲ ਦੀ ਗੱਲ ਹੈ, ਜਿੰਨੀਆਂ ਚੀਜ਼ਾਂ ਸਬਜ਼ੀ ਜਾਂ ਦਾਲ ਵਿੱਚ ਪਾਓਗੇ, ਹਰ ਇੱਕ ਚੀਜ਼ ਦੀ ਹੋਂਦ ਬਚ ਜਾਂਦੀ ਹੈ। ਇੱਕੋ ਚੀਜ਼ ਹੈ, ਨਮਕ ਦੀ ਹੋਂਦ ਸਬਜ਼ੀ ਦਾਲ ਵਿੱਚ ਕਦੇ ਸਾਬਤ ਨਹੀਂ ਰਹੇਗੀ। ਤੁਸੀਂ ਟਮਾਟਰ ਪਾਏ ਨੇ, ਉਹਦੀ ਕੋਈ ਹੋਂਦ ਰਹਿ ਜਾਣੀ ਹੈ ਵਿੱਚ ਮਾੜੀ ਮੋਟੀ? ਪਿਆਜ਼ ਭੁੰਨ ਕੇ ਪਾਏ ਨੇ ਸਬਜ਼ੀ ਦਾਲ ਵਿੱਚ, ਉਹਦੀ ਹੋਂਦ ਰਹਿ ਜਾਂਦੀ ਹੈ ਵੀ ਆਹ ਪਿਆਜ਼ ਪਾਇਆ। ਅਦਰਕ ਪਾਇਆ, ਉਹਦੀ ਵੀ ਹੋਂਦ ਰਹਿ ਗਈ। ਈਵਨ ਇੱਥੋਂ ਤੱਕ ਲਾਲ ਮਿਰਚ ਦੀ ਬਿਨਾਂ ਪੀਸਿਆਂ ਤੋਂ ਜੇ ਪਾ ਦਿਓ, ਕੁੱਟ ਕੇ ਪਾਉਂਦੇ ਸੀ, ਉਹਦੇ ਬੀਆਂ ਦੀ ਵੀ ਹੋਂਦ ਰਹਿ ਗਈ। ਇੱਕ ਨਮਕ ਇਦਾਂ ਦੀ ਚੀਜ਼ ਹੈ ਜਿਹਦੀ ਹੋਂਦ ਦਾਲ ਸਬਜ਼ੀ 'ਚ ਬਿਲਕੁਲ ਖਤਮ ਹੋ ਜਾਂਦੀ, ਪਰ ਉਹਦਾ ਸਵਾਦ ਆਉਂਦਾ ਹੈ। ਨਮਕ ਲੱਭਣਾ ਨਹੀਂ ਤੁਹਾਨੂੰ ਦਾਲ ਵਿੱਚੋਂ, ਉਹਦਾ ਸਵਾਦ ਆਉਣਾ। ਜਿਵੇਂ ਨਮਕ ਆਪਣੀ ਹੋਂਦ ਮਿਟਾ ਦਿੰਦਾ ਤੇ ਉਹ ਭੋਜਨ ਵਿੱਚ ਸਵਾਦ ਪੈਦਾ ਕਰਦਾ ਹੈ। ਲਹਿਣਿਆ ਨਮਕ ਦਾ ਡਲਾ ਲਿਆਇਆ, ਜਿੱਦਣ ਆਪਣੀ ਹੋਂਦ ਮਿਟਾ ਦੇਂਗਾ, ਉਦਣ ਗੁਰੂ ਨਾਨਕ ਦੇ ਘਰ ਦਾ ਰਸ ਪੈਦਾ ਹੋ ਜਾਏਗਾ। ਜਿੰਨੀ ਦੇਰ ਨਮਕ ਦੀ ਹੋਂਦ ਹੈ, ਉਹ ਸਵਾਦ ਨਹੀਂ ਪੈਦਾ ਕਰ ਸਕੇਗਾ। ਦਾਲ ਵਿੱਚ ਪਾਇਆ, ਉਹਨੇ ਆਪਣੀ ਹੋਂਦ ਮਿਟਾ ਦਿੱਤੀ, ਨਮਕ ਨੇ ਭਾਜੀ ਸਬਜ਼ੀ ਵਿੱਚ ਦਾਲ ਵਿੱਚ ਸਵਾਦ ਪੈਦਾ ਕਰ ਦਿੱਤਾ। ਸਿੱਖਾ ਗੁਰੂ ਦੇ ਦਰ ਤੇ ਆਇਆ, ਆਪਣੀ ਹੋਂਦ ਮਿਟਾ ਦੇਈਂ, ਤੇਰੇ ਜੀਵਨ ਵਿੱਚੋਂ ਗੁਰੂ ਦੇ ਸ਼ਬਦ ਦੀ ਖੁਸ਼ਬੂ ਆਉਣ ਲੱਗ ਜਾਏਗੀ। ਦੂਜੀ ਗੱਲ, ਡਿੱਬ ਦੀ ਚਟਾਈ ਲਿਆਇਆ, ਕਹਿੰਦੇ ਏਦਾਂ ਹੀ ਡਿੱਬ ਵੱਢ ਕੇ ਚਟਾਈਆਂ ਨਹੀਂ ਬਣਦੀਆਂ। ਪਹਿਲਾਂ ਡਿੱਬ ਦਰਿਆ ਤੋਂ ਵੱਢੀ ਜਾਂਦੀ ਹੈ, ਫਿਰ ਉਹਨੂੰ ਰੱਖ ਕੇ ਪੈਰਾਂ ਥੱਲੇ ਲਤਾੜਿਆ ਜਾਂਦਾ ਜਾਂ ਮੂੰਗਲੀ ਨਾਲ ਕੁੱਟਿਆ ਜਾਂਦਾ, ਫਿਰ ਉਹਨੂੰ ਗਿੱਲਾ ਕਰਕੇ ਜਦੋਂ ਡਿੱਬ ਨਰਮ ਹੋ ਜਾਂਦੀ, ਉਹਨੂੰ ਬੁਣਿਆ ਜਾਂਦਾ।
ਫਿਰ ਉਹਦੀ ਸਫ ਬਣਦੀ ਹੈ, ਮੂੜਾ ਬਣਦਾ। ਕਹਿੰਦੇ ਡਿੱਬ ਦੀ ਬਣੀ ਹੋਈ ਸਫ ਚੁੱਕ ਕੇ ਲਿਆਇਆ, ਡਿੱਬ ਦੀ ਤਰ੍ਹਾਂ ਲਤਾੜਿਆ ਜਾ ਸਕਦਾ, ਡਿੱਬ ਦੀ ਤਰ੍ਹਾਂ ਆਪਣੀ ਹੋਂਦ, ਆਪਣੀ ਆਕੜ ਛੱਡਣੀ ਪਏਗੀ। ਗੁਰੂ ਨਾਨਕ ਦੇ ਦਰ ਤੇ ਜਿੰਨੀ ਦੇਰ ਕੋਈ ਗੁਰੂ ਦੇ ਹੁਕਮ ਦੀ ਮਾਰ ਝੱਲੇ ਤੋਂ ਬਗੈਰ ਆਕੜ ਨਹੀਂ ਛੱਡੇਗਾ, ਮਾਰ ਝੱਲਣੀ ਪੈਂਦੀ ਹੈ। ਜਿੱਦਣ ਆਪਣੀ ਹੋਂਦ ਤੇ ਆਕੜ ਛੱਡ ਦਿੱਤੀ, ਉਦਣ ਸਨਮਾਨਯੋਗ ਹੋ ਜਾਂਦੀ ਹੈ। ਡਿੱਬ ਨੂੰ ਲੋਕ ਸਨਮਾਨਯੋਗ, ਬਾਅਦ ਵਿੱਚੋਂ ਚਟਾਈ ਵਿਛੀ ਹੋਈ ਸਤਿਕਾਰਯੋਗ ਹੋ ਗਈ। ਕਿਉਂ ਭਾਈ? ਉਹਨੇ ਆਪਣੀ ਹੋਂਦ ਮਿਟਾ ਦਿੱਤੀ। ਪਾਤਸ਼ਾਹ ਨੇ ਸੁਣਾ ਕੇ ਕਿਹਾ, ਲਹਿਣਿਆ ਇਹ ਯਾਦ ਰੱਖੀ, ਦੋਵਾਂ ਚੀਜ਼ਾਂ ਵਰਗਾ ਹੋ ਜਾਈ। ਡਿੱਬ ਵਾਂਗ ਆਪਣਾ ਮਾਣ ਗਵਾ ਕੇ ਫਿਰ ਸਨਮਾਨ ਪਾਈਦਾ। ਹਜ਼ੂਰ ਨੇ ਬਚਨ ਸੁਣਾ ਕੇ ਕਿਹਾ, ਫਰੀਦਾ ਥਿਓ ਪਵਾਹੀ ਦੱਬ। ਦੱਬ ਭਾਵ ਉਹ ਡਿੱਬ ਜਿਹੜੀ ਹੁੰਦੀ ਹੈ। ਪੜੋ, ਫਰੀਦਾ ਥਿਓ ਪਵਾਹੀ ਦੱਬ, ਜੇ ਸਾਈਂ ਲੋੜੈ ਸਭ, ਇੱਕ ਛਿੱਜੈ ਵਿਆਂ ਲਤਾੜੀਐ, ਤਾਂ ਸਾਈਂ ਦੇ ਦਰਵਾੜੀਐ। ਮਾਲਕ ਦੇ ਦਰ ਤੇ ਤਾਂ ਵੜਨ ਦੀ ਜਗ੍ਹਾ ਮਿਲਦੀ ਹੈ, ਪਰਵਾਨ ਤਾਂ ਹੋਈਦਾ ਜੇ ਡਿੱਬ ਦੀ ਤਰ੍ਹਾਂ ਆਪਣਾ ਆਪ ਲਤਾੜਨਾ, ਆਪਣਾ ਆਪ ਗਵਾਉਣਾ ਪੈਂਦਾ। ਆਪ ਗਵਾਈਐ ਤਾਂ ਸ਼ੋ ਪਾਈਐ। ਜੇ ਤੂੰ ਚਾਹੁੰਦਾ ਉਹ ਮਾਰ ਝੱਲ ਸਕੇ ਤਾਂ ਫਿਰ ਪਹਿਲਾਂ ਗੁਰੂ ਕੋਲੋਂ ਨਾਮ ਮੰਗੀ। ਇਹਨੂੰ ਮਹਾਰਾਜ ਕਈ ਵਾਰ ਹੁਕਮਨਾਮਾ ਬਖਸ਼ਦੇ ਨੇ। ਜਦੋਂ ਮਹਾਰਾਜ ਕਹਿੰਦੇ, ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇਹ, ਮਨ ਤਨ ਆਗੈ ਰਾਖ ਕੇ ਓਪੀ ਸੇਵ ਕਰੇ, ਇਉਂ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਲਹਿਣਿਆ ਜੇ ਮੰਗਣਾ ਫਿਰ ਨਾਮ ਮੰਗੀ। ਸੱਤ ਸਾਲ ਸੇਵਾ ਕਰਕੇ ਕੁਝ ਨਹੀਂ ਮੰਗਿਆ, ਨਾਮ ਮੰਗਿਆ। ਲਹਿਣੇ ਤੋਂ ਅੰਗਦ ਹੋ ਗਏ ਤੇ ਕਰਤਾਰਪੁਰ ਦੇ ਵਾਸੀ ਹੋ ਗਏ। ਇੱਕ ਵਾਰ ਤੁਸੀਂ ਵੀ ਚਿੱਤ ਜੋੜ ਕੇ ਨਾਮ ਮੰਗੋ, ਮਿਲ ਕੇ ਕਹੋ ਪਿਆਰ ਨਾਲ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ। ਨਾਨਕ ਕੀ ਬੇਨੰਤੀਆਂ, ਨਾਨਕ ਕੀ ਬੇਨੰਤੀਆਂ, ਨਾਨਕ ਕੀ ਬੇਨੰਤੀ, ਨਾਨਕ ਗੱਜ ਕੇ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ, ਕਰ ਕਿਰਪਾ। ਆਖੋ ਸਤਨਾਮ ਸ੍ਰੀ।